ਇਹਨੂੰ ਪੱਟੀ ਕਰਾਈ ਯਾਰ।
ਵੀਡੀਓ ਬਣ ਲੈਣ ਦੋ ਮਾੜੀ ਜੀ। ਦੱਸੋ ਭਾਜੀ, ਬਿਆਨ ਦਿਓ ਆਪਣੇ।
ਕੀ ਆ ਭਾਜੀ, ਕੀ ਗੱਲ ਹੋਈ?
ਮੈਂ ਆਪਣਾ ਨਾ ਪੰਜਾਬ ਪੁਲਿਸ ਚ ਆ, ਦੋ ਜਣੇ ਆ, ਇਹਨਾਂ ਨੇ ਸ਼ਰਾਬ
ਗੱਡੀ ਚੱਲੀ ਨਹੀਂ ਤੇ ਪੱਟੀ ਕਰਾ ਲਈ, ਇਹਨੂੰ ਥਾਣੇ ਲੈ ਜਾ।
ਤੁਹਾਡੇ ਮਾਰਿਆ ਕੀ ਗਿਆ ਵਾ?
ਮੁਲਾਜ਼ਮ ਗੱਡੀ ਦੀ ਚਾਬੀ ਉਧਰ ਬੈਠੋ, ਉਹ ਪਾਸੇ ਪਾਸੇ, ਉਹ ਮਗਰਲੇ ਪਾਸੇ ਭਾਜੀ।
ਠੀਕ ਹੈ, ਦਾਰੂ ਭਾਸ ਗੱਡੀ ਮਾਰੀ ਆ, ਸੰਗਲ ਮਾਰ ਗੱਡੀ ਤੋੜੀ ਆ, ਆਪਣਾ ਸਿਰ ਤੇ ਸੰਗਲ ਵੱਜਾ।
ਦੇਖੋ, ਸਾਡੇ ਨਾਲ ਅਸੀਂ ਬਾਬੇ ਤੇ ਗਏ ਆ, ਅਸੀਂ ਤਫਤੀਸ਼
ਗੱਡੀ ਦਾ ਹਾਲ ਵੇਖੋ ਕੀ ਕੀਤਾ, ਨਵੀਂ ਗੱਡੀ।
ਨਾਲੇ ਪੱਗ ਲਾਈ ਆ, ਵਾਲ ਪੁੱਟੇ ਆ, ਪੱਗ ਫੜ।
ਇੱਕ ਮਿੰਟ, ਉਹਦੀ ਗੱਡੀ ਚੋਂ ਕੋਈ ਸਮਾਨ ਚੱਲ ਗਿਆ, ਤੂੰ ਜ਼ਿੰਮੇਵਾਰ ਹੋਊਗਾ।
ਕੋਈ ਸਮਾਨ ਨਹੀਂ ਛੱਡਦਾ ਹੋਵੇ, ਵਰਦੀ ਪਈ ਇਹਦੀ ਵਿੱਚ।
ਤੂੰ ਵਰਦੀ ਪਈ।
ਮੁਲਾਜ਼ਮ ਬੰਦਾ ਨਾ ਉਹ ਉਹਨੂੰ
ਤੇ ਮੁਲਾਜ਼ਮਾਂ ਤੇ ਅਸੀਂ ਮੁੱਕਰ ਥੋੜੇ ਚੱਲੇ ਆ ਯਾਰ। ਤੂੰ ਤੂੰ ਗੱਡੀ ਗੱਡੀ ਦੇ ਜਾ ਕਰਦੇ ਆ ਅਸੀਂ ਯਾਰ ਮਾਰੀ ਆ ਤੇ ਵਿੱਚੇ ਗਿਆ ਅਸੀਂ।
ਅਸੀਂ ਆਹ ਚੀਜ਼ ਮਾਰੀ ਉਹਨੇ
ਭਾਜੀ, ਮੈਂ ਨਾ ਕਟਿੰਗ ਕਰਾ ਕੇ ਤੇ ਆਪਣੀ ਗੱਡੀ 'ਚ ਮੈਂ ਆਪਣੇ ਧਿਆਨ 'ਚ ਬੜਾ ਵਧੀਆ ਆਉਂਦਾ ਪਿਆ ਹਾਂ। ਆ ਦੋ ਜਣੇ ਇਹ ਦੋਵੇਂ ਸਰਦਾਰ ਇਹ ਗੁਰ- ਤੇ ਇਹਨਾਂ ਨੇ ਡਰਿੰਕ ਕੀਤੀ ਆ ਤੇ ਮੈਂ ਗੱਡੀ ਨਾਲ ਮਾੜੀ ਜੀ ਇਹਨਾਂ ਦੇ ਨਾਲ ਨਾ ਜਾਮ ਹੀ ਮਾੜੀ ਜੀ ਟਾਇਰ ਲੱਗਾ।
ਵੀਡੀਓ ਬਣ ਲੈਣ ਦੋ ਮਾੜੀ ਜੀ।
ਮੈਂ ਵੀ ਗੱਡੀ 'ਚ ਉਤਰਿਆ, ਇਹ ਵੀ ਉਤਰੇ ਗੱਡੀ 'ਚੋਂ। ਮੈਂ ਭਾਈ ਗਿਆ ਵਾ, ਇਹਨਾਂ ਨੇ ਖਿੱਚ ਕੇ ਮੇਰੇ ਦੂਸਰੇ ਚਪੇੜ ਮਾਰਤੀ। ਇੱਕ ਨੇ ਮਾਰੀ, ਦੂਜੇ ਨੇ ਮਾਰਤੀ ਆ। ਮੈਂ ਕਿਹਾ, ਭਾਜੀ, ਆਹ ਕੰਮ ਗਲਤ ਆ, ਇਦਾਂ ਕਰਦੇ ਪਏ ਜੇ। ਚਲੋ ਹੱਥ ਪਾਈ ਹੋਏ, ਇਹਨਾਂ ਨੇ ਆਪਣੀ ਗੱਡੀ 'ਚੋਂ ਡੰਡਾ ਕੱਢ ਲਿਆ। ਇੱਕ ਨੇ ਹੱਥ ਪਾਈ ਉਹਨੇ, ਦੂਜੇ ਨੇ ਡੰਡਾ ਲੈ ਕੇ ਮੇਰੇ ਸਿ- ਮੋਟਾ ਇਹ- ਕੰਡਿਆਂ ਵਾਲਾ ਲੈ ਕੇ ਮੇਰੇ ਸਿਰ 'ਚ ਮਾਰਿਆ।
ਇਹਦਾ ਮਤਲਬ ਤਿਆਰੀ ਹੋ ਗਈ ਹੈ ਨਾ?
ਹਾਂਜੀ, ਇਹਨਾਂ ਨੇ ਮੇਰੇ ਮੁਲਾਜ਼ਮ ਆ, ਪੁਲਿਸ ਮੁਲਾਜ਼ਮ ਆ, ਅੰਮ੍ਰਿਤਸਰ ਦੇ ਮੇਰੀ ਪੋਸਟਿੰਗ ਆ। ਇਹਨਾਂ ਨੇ ਡਰਿੰਕ ਕੀਤੀ ਹੈ, ਇਹਨਾਂ ਦਾ ਮੁਲਾਜ਼ਾ ਕੀਤਾ ਜਾਵੇ। ਮੰਗ ਕਿ ਇਹਨਾਂ ਨੇ ਮੈਂ ਪਰਚਾ ਕਰਾਉਣਾ ਚਾਹੁੰਦਾ। ਮੇਰੇ ਇਹ ਸੰਤਵਾਈ ਆ, ਬੇਸਬਾਲ ਸਿਰ 'ਚ ਮਾਰਿਆ ਮੇਰੇ ਬਹੁਤ ਜ਼ਿਆਦਾ। ਇਹਨਾਂ ਨੇ ਮੈਨੂੰ ਮਾਰੇ, ਦੋ ਤਿੰਨ ਬੇਸਬਾਲ ਮਾਰੇ ਮੇਰੇ ਸਿਰ 'ਚ। ਉਹਦੇ ਕੈਮਰੇ ਲੱਗੇ ਹੋਏ ਆ। ਜੇ ਮੇਰੀ ਕੋਈ ਵੀ ਗਲਤੀ ਆ, ਬਣਦੀ ਕਾਰਵਾਈ ਮੇਰੇ ਤੇ ਕੀਤੀ ਜਾਵੇ।
ਰਣਜੀਤ ਸਿੰਘ, ਪਿੰਡ ਭਾਈ ਨਗਰ। ਮੇਰੀ ਭਣੀ ਦਾ ਵਿਆਹ ਸੀ ਪਿੰਡ, ਮੈਂ ਭਾਬੀਆਂ ਆ ਗਿਆ ਸਮਾਨ ਲੈਣ ਵਾਸਤੇ ਕੁਛ।
ਬੰਦਾ ਇਹ ਸ਼ਰਾਬੀ ਸਿੱਧਾ ਗੱਡੀ ਨੇ ਪਹਿਲਾਂ ਗੱਡੀ ਮਾਰੀ ਗੱਡੀ 'ਚ। ਉਸ ਤੋਂ ਬਾਅਦ ਇਹਨੇ ਹੱਥਾਪਾਈ ਸ਼ੁਰੂ ਹੋ ਗਈ ਆ। ਅਸੀਂ ਆ ਗਏ, ਇਹਨੇ ਕੀਤੀ ਆ, ਇਹਨੇ ਸੰਗਤ ਮਾਰ ਕੇ ਤੇ ਸਾਡੇ ਗੱਡੀ ਭੰਦੀ, ਨਾਲੇ ਤੇ ਨਾਲੇ ਨਾਲੇ ਪੱਗ ਲਾਈ।
ਇਹ ਕਿੰਨਾ ਕੋਈ ਬੇਸਬਾਲ ਤੁਹਾਨੂੰ ਵਿੱਚ ਮਾਰਿਆ ਤੁਸੀਂ ਕਿੰਨਾ?
ਕੋਈ ਕੋਈ ਬੇਸਬਾਲ ਆਪਣਾ ਸੰਗਤ ਦੇ ਲੱਗਾ ਆ, ਪੂਰੀ ਪੁਰਾਣੀ ਹੈ ਜੀ, ਪਾਣੀ ਖੋਲ ਕੇ ਰੱਖਣੀ ਵੀ ਨਹੀਂ।
ਸਮਾਨ ਛਿੜਕਦਾ ਹੋਵੇ, ਵਰਦੀ ਪਈ ਇਹਦੀ।
ਕਰਾਵਾਂਗੇ, ਮੁਲਾਜ਼ਾ ਕਰਾਵਾਂਗੇ।
ਕੀ ਮੁਲਾਜ਼ਮ ਆ ਤੇ ਅਸੀਂ ਮੁੱਕਰ ਥੋੜੇ ਚੱਲੇ ਆ ਯਾਰ, ਤੂੰ ਤੂੰ ਕਿਸ ਦੀ ਗੱਡੀ ਵਿੱਚ ਚੜ੍ਹ ਆ।
ਸਾਡੀ ਮੰਗ ਇਨਸਾਫ ਦੇ। ਉਹ ਧਮਕੀਆਂ ਦਿੰਦਾ ਕਿ ਮੈਂ ਤੈਨੂੰ ਫੱਟੇ ਤੇ ਪਾਵਾਂਗਾ, ਤੈਨੂੰ ਪਤਾ ਨਹੀਂ ਮੈਂ
ਅਸੀਂ
ਆਹ ਚੀਜ਼ ਮਾਰੀ ਉਹਨੇ।
ਕੌਣ। ਕੋਈ ਦੁਸ਼ਮਣੀ ਦਾ ਰਾਹ ਦਾ ਟਕਰਾਅ ਵਾ, ਸਾਡੀ ਕੋਈ ਗੱਲਬਾਤ ਕੋਈ ਨਹੀਂ।
ਸੌਦਾ ਲੈਣ ਸਾਡੇ ਕੋਲ ਗੱਲਬਾਤ।
ਭਤੀਜੇ ਦੀ ਭਣੇਵੀਂ ਦਾ ਵਿਆਹ ਸੀ, ਅਸੀਂ ਸੌਦਾ ਲੈਣ ਆਉਂਦੇ, ਸਾਨੂੰ ਤਾਂ ਅਚਨਚੇਤ ਇਹਨੇ ਗੱਡੀ ਮਾਰਤੀ। ਆਉਂਦਿਆਂ ਗੱਡੀ ਮਾਰ ਕੇ ਅਸੀਂ ਬਾਹਰ ਨਿਕਲਿਆ ਤੇ ਇਹਨੇ ਉਹਨੂੰ ਗਲਮਿਆ ਫੜ ਲਿਆ। ਇੰਨੇ ਹੀ ਇਹ ਇਹਦਾ ਤੇ ਮੁਲਾਜ਼ਮ ਹੋਏਗਾ, ਠੀਕ ਹੈ, ਧੀਰਜ ਨਾਲ ਗੱਲ ਕਰੇ ਸਾਡੇ ਨਾਲ। ਤੇ ਇਹਨੇ ਨਾਲ ਹੀ ਬੇਸਬਾਲ ਆਪਣੀ ਪੁਰਾਣੀ ਕੱਢ ਕੇ ਤੇ ਛੱਡ ਕੇ ਪ- ਪੱਗ ਲਾਤੀ ਹੈ।
ਬੇਅਦਬੀ ਕੀਤੀ ਗਈ ਇਹਨਾਂ ਦੀ?
ਹਾਂਜੀ, ਬੇਅਦਬੀ ਕੀਤੀ ਗਈ ਪੂਰੀ ਆ, ਪੱਗ ਸਾਡੇ ਹੱਥ 'ਚ ਆ।
ਬੇਅਦਬੀ ਤੇ ਕਿੱਦਾਂ ਦੀ ਹਾਲਤ ਉਹ ਬੰਦੇ ਦੀ?
ਬੰਦਾ ਨਸ਼ਾ ਨਾਲ ਗਿਆ ਵਾ, ਉਹਦਾ ਮੁਲਾਜ਼ਮ ਹੋਣਾ ਚਾਹੀਦਾ ਵਾ।
ਦੋਨਾਂ ਧਿਰਾਂ ਦਾ ਆਪਸ ਵਿੱਚ ਤਕਰਾਰ ਹੋਇਆ ਤੇ ਗੱਡੀਆਂ ਦੋਨੇ ਲਵਾ ਲਈਆਂ ਨੇ।
ਜੀ।
ਦੋਨਾਂ ਪਾਰਟੀਆਂ ਨੂੰ ਸਵੇਰ ਦਾ ਟਾਈਮ ਦਿੱਤਾ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ।
ਇੱਕ ਉਹ ਮੁਲਾਜ਼ਮ ਵੀ ਹੈਗਾ ਵਿੱਚ ਕੋਈ?
ਹੈਗਾ ਮੁਲਾਜ਼ਮ ਕਰਮਚਾਰੀ ਹੈਗਾ।
ਤੇ ਕਹਿੰਦੇ ਉਹਨੇ ਡਰਿੰਕ ਕੀਤੀ, ਕੋਈ ਹੈ ਕੋਈ ਲੱਗਦਾ ਕੋਈ?
ਕੋਈ ਡਰਿੰਕ ਟਰੰਕ ਨਹੀਂ ਕੀਤੀ। ਉਹਦੇ ਸੱਟ ਲੱਗੀ ਸਿਰ ਦੇ ਵਿੱਚ, ਉਹਦਾ ਮੁਲਾਜ਼ਾ ਲੱਗਿਆ ਕਰਾਉਣ।
ਤੇ ਤੇ ਕਿਹੜੇ ਪਿੰਡ ਦੇ ਪਤਾ ਹੈਗੇ ਨੇ ਪਤਾ?
ਇੱਕ ਪਿੰਡ ਭੈਣੀਆਂ ਦੇ ਨੇ।
ਹਾਂਜੀ।
ਦੋਨੇ ਦੋਨੇ ਪਿੰਡ ਜਿਹੜੇ ਝਗੜੇ ਹੁੰਦੇ ਗੱਡੀਆਂ ਦੇ ਭੈਣੀ ਦੇ ਨੇ।
ਤੇ ਦੋਨਾਂ ਦੇ ਟਾਈਮ ਦੇ ਤੱਕ
ਆਹ ਗੱਡੀਆਂ ਤੋਂ ਆਪਸ ਦੇ ਵਿੱਚ ਇਹਨਾਂ ਦਾ ਤਕਰਾਰ ਹੋਇਆ ਤੇ ਗੱਡੀ ਲਾਉਣ ਨੂੰ।
ਉਹ ਬੰਦੇ ਜ਼ਿਆਦਾ ਸੱਟ ਨਹੀਂ ਲੱਗੀ ਜੇ ਮੁਲਾਜ਼ਮ ਦਾ?
ਇਹ ਲੱਗੀ ਸੱਟ ਤੇ ਹੈਗੀ ਹੈ, ਪਰ ਫਿਰ ਮੈਡੀਕਲ ਹੋਣ ਤੋਂ ਉਹਦੀ ਬਣਦੀ ਰਿਪੋਰਟ ਕਰ ਰਹੀ।